ਫਰੀਦਕੋਟ 'ਚ ਦਵਾਈ ਵਿਕਰੇਤਾਵਾਂ ਨੇ ਦੁਕਾਨਾਂ ਬੰਦ ਕਰ ਸੜਕ ਤੇ ਜਾਮ ਲਗਾ ਕੇ ਰੋਸ ਪ੍ਰਗਟਾਇਆ। ਇਹਨਾਂ 'ਚ ਪੁਲਿਸ ਵੱਲੋਂ ਜੈਤੋ 'ਚ ਦੋ ਦੁਕਾਨਾਂ ਤੇ ਕਾਰਵਾਈ ਕਰਨ ਨੂੰ ਲੈ ਕੇ ਰੋਸ ਹੈ। ਦਵਾਈ ਵਿਕਰੇਤਾਵਾਂ ਮੁਤਾਬਕ ਪੁਲਿਸ ਨੇ ਇੱਕ ਸੌ ਇਕਿਆਸੀ ਤੇ ਨਸ਼ਾ ਵੇਚਣ ਦੀ ਸ਼ਿਕਾਇਤ ਮਿਲਣ ਤੇ ਬਿਨਾਂ ਜਾਂਚ ਕੀਤੇ ਦੁਕਾਨਾਂ ਨੂੰ ਬੰਦ ਕਰ ਦਿੱਤਾ। ਉਹਨਾਂ ਕਿਹਾ ਕਿ ਉਹ ਨਸ਼ਾ ਮੁਹਿੰਮ ਦੇ ਨਾਲ ਨੇ, ਪਰ ਜਦੋਂ ਵੀ ਪੁਲਿਸ ਨੇ ਚੈਕਿੰਗ ਕਰਨੀ ਆ ਤਾਂ ਪੁਲਿਸ ਨਾਲ ਸਿਹਤ ਵਿਭਾਗ ਦੇ ਅਧਿਕਾਰੀ ਹੋਣ।
ਜਿਹੜੇ ਇੱਕ ਸੌ ਇਕਿਆਸੀ ਦੇ ਦੇ ਜਿਹੜੀ ਕੰਪਲੇਂਟ ਸੀਗੀ, ਉਹ ਜਿਹੜੇ ਦੋ ਬੰਦੇ ਆ ਜਿਨ੍ਹਾਂ ਨੇ ਕੰਪਲੇਂਟ ਕੀਤੀ ਸੀ, ਉਹਨਾਂ ਦੇ ਇੱਕ ਸੌ ਬਿਆਸੀ ਦਾ ਪਰਚਾ ਦਿੱਤਾ ਜਾਵੇ। ਸਾਡੀ ਚੈਕਿੰਗ ਕਰਨੀ ਹੈ, ਸੋ ਉਹਦਾ ਕੋਈ ਸਿਸਟਮ ਬਣਾਇਆ ਜਾਵੇ। ਅਸੀਂ ਰਿਸਪੈਕਟਡ ਆਦਮੀ ਹੈ, ਰਿਸਪੈਕਟਡ ਬਿਜ਼ਨਸ ਕਰਦੇ ਆ। ਉਹਦੇ ਲਈ ਪੁਲਿਸ ਕੋਲ ਕੋਈ ਕੰਪਲੇਂਟ ਆਂਦੀ ਆ ਤਾਂ ਉਹ ਸਾਦੀ ਵਰਦੀ ਸਾਡੇ ਡਰੱਗ ਇੰਸਪੈਕਟਰ ਨੂੰ, ਸਿਹਤ ਵਿਭਾਗ ਦੇ ਕਿਸੇ ਬੰਦੇ ਨੂੰ ਲੈ ਕੇ, ਸਾਡੇ ਪ੍ਰਸ਼ਾਸਨ, ਸਾਡੇ ਕੈਮਿਸਟ ਯੂਨੀਅਨ ਦੇ ਇੱਕ ਮੈਂਬਰ ਨੂੰ ਨਾਲ ਲੈ ਕੇ ਕਿਸੇ ਵੀ ਬੰਦੇ ਦੀ ਚੈਕਿੰਗ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ।
ਉਧਰ ਪੁਲਿਸ ਮੁਤਾਬਕ ਕੈਮਿਸਟ ਐਸੋਸੀਏਸ਼ਨ ਦਾ ਮੰਗ ਪੱਤਰ ਲੈ ਲਿਆ ਗਿਆ ਤੇ ਉਹਨਾਂ ਨੂੰ ਕੋਈ ਮੁਸ਼ਕਲ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ।
ਤੇ ਇਹਨਾਂ ਨੇ ਆਪਣਾ ਜਿਹੜਾ ਮੈਮੋਰੰਡਮ ਹੈ, ਉਹ ਪ੍ਰਸ਼ਾਸਨ ਨੂੰ ਹੈਂਡਓਵਰ ਕਰਤਾ ਹੈਗਾ ਜੀ, ਤੇ ਉਹਦੇ ਵਿੱਚ ਜਿਹੜੀਆਂ ਵੀ ਡਿਮਾਂਡਸ ਨੇ, ਉਹਨਾਂ ਨੂੰ within a short span of time ਵਾਚਿਆ ਜਾਵੇਗਾ ਤੇ ਆਸ਼ਵਾਸਨ ਦਿੱਤਾ ਗਿਆ ਕਿ ਐਸੀ ਕੋਈ ਵੀ ਜਿਹੜੀ ਇਹਨਾਂ ਦੀ ਕੋਈ ਗੱਲਬਾਤ ਹੈ ਜਿਸ ਵਿੱਚ ਇਹਨਾਂ ਨੂੰ ਕੋਈ ਪੁਆਇੰਟ ਆਫ ਗ੍ਰੀਵੀਅੰਸ ਹੋਵੇ, ਉਸ ਨੂੰ ਐਡਰੈਸ ਕੀਤਾ ਜਾਵੇਗਾ ਤੇ I think ਇਸ ਤੋਂ ਬਾਅਦ ਹੋਰ ਕੋਈ ਤੰਗੀ ਨਹੀਂ ਆਵੇਗੀ।
ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਮਿਲੇ ਭਰੋਸੇ ਤੋਂ ਬਾਅਦ ਕੈਮਿਸਟ ਐਸੋਸੀਏਸ਼ਨ ਨੇ ਧਰਨਾ ਸਮਾਪਤ ਕਰ ਦਿੱਤਾ। ਫਰੀਦਕੋਟ ਤੋਂ ਜਗਤਾਰ ਦੁਸਾਂਝ, Jagbani ਟੀਵੀ।